ਪੰਜਾਬ ਦੇ ਸਾਰੇ ਤੇਈ ਜ਼ਿਲ੍ਹੇ ਹੜ੍ਹ ਦੀ ਚਪੇਟ 'ਚ ਨੇ। ਹਾਲਾਂਕਿ ਹੁਣ ਮੀਂਹ ਰੁਕਣ ਤੋਂ ਬਾਅਦ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਗਿਆ, ਪਰ ਫਿਰ ਵੀ ਸਤਲੁਜ ਤੇ ਘੱਗਰ ਦਰਿਆ ਉਫਾਨ ਤੇ ਨੇ। ਬੀਤੇ ਦਿਨ ਮਾਧੋਪੁਰ ਹੈਡਵਰਕ ਤੋਂ ਛੱਡਿਆ ਪਾਣੀ ਰਾਵੀ ਦਾ ਪਾਣੀ ਪੱਧਰ ਇੱਕ ਵਾਰ ਫਿਰ ਵੱਧ ਰਿਹਾ ਹੈ। ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਮੌਸਮ ਆਮ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ। ਜੀ ਹਾਂ, ਮੌਸਮ ਵਿਭਾਗ ਨੇ ਅੱਜ ਲਈ ਪੰਜਾਬ 'ਚ ਕੋਈ ਅਲਰਟ ਜਾਰੀ ਨਹੀਂ ਕੀਤਾ। ਅੱਠ ਸਤੰਬਰ ਤੱਕ ਮੌਸਮ ਸਧਾਰਨ ਰਹੇਗਾ, ਪਰ ਨੌਂ ਸਤੰਬਰ ਤੋਂ ਨਵਾਂ ਵੈਸਟਰਨ ਡਿਸਟਰਬੈਂਸ ਸਰਗਰਮ ਹੋ ਜਾਵੇਗਾ। ਮੌਸਮ ਵਿਗਿਆਨੀਆਂ ਮੁਤਾਬਕ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਮਾਨਸਾ, ਸੰਗਰੂਰ ਤੇ ਬਰਨਾਲੇ 'ਚ ਤੇਜ਼ ਮੀਂਹ ਦਾ ਫਲੈਸ਼ ਅਲਰਟ ਜਾਰੀ ਕੀਤਾ ਗਿਆ। ਇਸ ਤੋਂ ਇਲਾਵਾ ਨੇੜਲੇ ਇਲਾਕਿਆਂ 'ਚ ਵੀ ਹਲਕਾ ਮੀਂਹ ਪੈਣ ਦੀ ਸੰਭਾਵਨਾ ਹੈ। ਦੱਸਦੇ ਕਿ ਇਸ ਸਾਲ ਪੰਜਾਬ 'ਚ ਸਭ ਤੋਂ ਵੱਧ ਨੁਕਸਾਨ ਰਾਵੀ ਨੇ ਕੀਤਾ ਹੈ। ਕਈ ਪਿੰਡਾਂ 'ਚੋਂ ਹੜ੍ਹ ਦਾ ਪਾਣੀ ਹਾਲਾਂਕਿ ਹੌਲੀ-ਹੌਲੀ ਉਤਰ ਗਿਆ ਹੈ, ਪਰ ਤਬਾਹੀ ਦੇ ਨਜ਼ਾਰੇ ਹੁਣ ਸਾਹਮਣੇ ਆ ਰਹੇ ਨੇ। ਲੋਕਾਂ ਦੇ ਘਰਾਂ 'ਚ ਰੇਤ ਜੰਮ ਗਈ ਹੈ ਤੇ ਖੇਤਾਂ 'ਚ ਫਸਲਾਂ ਰੇਤ ਦੀ ਚਪੇਟ 'ਚ ਆ ਗਈਆਂ ਨੇ। ਇੰਨਾ ਹੀ ਨਹੀਂ, ਘਰਾਂ ਦੀ ਹਾਲਤ ਕਾਫੀ ਖੌਫਨਾਕ ਹੋ ਚੁੱਕੀ ਹੈ। ਕੰਧਾਂ 'ਚ ਦਰਾਰਾਂ ਆ ਚੁੱਕੀਆਂ ਨੇ, ਕਈ ਛੱਤਾਂ ਢਹਿ ਗਈਆਂ ਨੇ, ਕੱਚੇ ਘਰ ਰਹਿਣ ਜੋਗੇ ਨਹੀਂ ਰਹੇ। ਲੋਕ ਹੁਣ ਮੁਆਵਜ਼ੇ ਤੇ ਦੁਬਾਰਾ ਆਪਣੇ ਪੈਰਾਂ ਤੇ ਖੜੇ ਹੋਣ ਲਈ ਕੇਂਦਰੀ ਤੇ ਰਾਜ ਸਰਕਾਰ ਵੱਲ ਤੱਕ ਰਹੇ ਨੇ। ਪਰ ਦੁੱਖ ਦੀ ਗੱਲ ਇਹ ਹੈ ਕਿ ਰਾਤ ਤੋਂ ਇੱਕ ਵਾਰ ਫਿਰ ਅੰਮ੍ਰਿਤਸਰ ਦੇ ਰਾਮਦਾਸ ਇਲਾਕੇ 'ਚ ਰਾਵੀ ਦਾ ਪਾਣੀ ਚੜ੍ਹਦਾ ਸ਼ੁਰੂ ਹੋ ਗਿਆ। ਲਗਭਗ ਇੱਕ ਸੌ ਚਾਲੀ ਪਿੰਡ ਹੜ੍ਹ ਦੀ ਚਪੇਟ 'ਚ ਨੇ। ਪਿਛਲੇ ਦਿਨਾਂ ਹੜ੍ਹ ਦਾ ਪਾਣੀ ਲਗਾਤਾਰ ਘਟ ਰਿਹਾ ਸੀ ਤੇ ਜ਼ਿਆਦਾਤਰ ਪਿੰਡਾਂ 'ਚੋਂ ਨਿਕਲ ਗਿਆ ਸੀ, ਜਿਸ ਨਾਲ ਹੋਇਆ ਨੁਕਸਾਨ ਸਾਹਮਣੇ ਆ ਰਿਹਾ ਸੀ। ਇਸ ਕਾਰਨ ਨਾ ਸਿਰਫ ਅੰਮ੍ਰਿਤਸਰ ਸਗੋਂ ਗੁਰਦਾਸਪੁਰ ਦਾ ਡੇਰਾ ਬਾਬਾ ਨਾਨਕ ਇਲਾਕਾ ਵੀ ਹੜ੍ਹ ਦੀ ਚਪੇਟ 'ਚ ਆਇਆ ਹੋਇਆ। ਜੇ ਇੱਥੇ ਪਾਣੀ ਹੋਰ ਵੱਧਦਾ ਹੈ ਤਾਂ ਸਾਰਾ ਇਲਾਕਾ ਮੁੜ ਹੜ੍ਹ ਦੀ ਲਪੇਟ 'ਚ ਆ ਸਕਦਾ ਹੈ।